ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਾਧ ਸੰਗਤ ਜੀਓ, ਦੇਖੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ ਲੰਗਰ ਤਿਆਰ ਹੋ ਰਿਹਾ ਹੈ, ਕੜੀ ਚੌਲ ਤਿਆਰ ਹੋ ਰਹੇ ਨੇ। ਦੇਖੋ ਜੀ ਕਿੰਨੀ ਵਧੀਆ ਤਰੀਕੇ ਨਾਲ ਸੰਗਤ ਸੇਵਾ ਕਰ ਰਹੀ ਹੈ। ਨਾਲ ਸਾਗ ਬਣਾਇਆ ਜਾ ਰਿਹਾ ਜੀ। ਇਹ ਹੈਗਾ ਪਾਲਕ ਔਰ ਸ਼ਲਗਮ ਦਾ ਸਾਗ, ਜੋ ਬੀਬੀਆਂ ਮਿਲ ਕੇ ਬਣਾ ਰਹੀਆਂ ਨੇ। ਆਹ ਜਿਹੜੀ ਪਰੰਪਰਾ ਹੈ ਨਾ, ਇਹ ਸਾਡੇ ਹੱਥਾਂ 'ਚੋਂ ਨਿਕਲਦੀ ਜਾ ਰਹੀ ਹੈ। ਅੱਜ ਕੱਲ੍ਹ ਕੀ ਹੋ ਰਿਹਾ, ਅਸੀਂ ਸਾਰਾ ਕੰਮ ਹਲਵਾਈਆਂ ਦੇ ਸਿਰ 'ਤੇ ਛੱਡ ਦਿੰਦੇ ਹਾਂ। ਉਹ ਕਿਸ ਤਰ੍ਹਾਂ ਜੂਠੇ ਮਿੱਠੇ ਹੱਥ ਲਗਾਉਂਦੇ ਨੇ, ਸਾਨੂੰ ਨਹੀਂ ਪਤਾ ਹੁੰਦਾ। ਪਰ ਅਸੀਂ ਭਾਗਾਂ ਵਾਲੇ ਹਾਂ, ਕਰਮਾਂ ਵਾਲੇ ਹਾਂ ਕਿ ਅਸੀਂ ਆਪ ਆਪਣੇ ਹੱਥੀਂ ਸੇਵਾ ਕਰ ਰਹੇ ਹਾਂ। ਦੇਖੋ ਕੋਈ ਟਮਾਟਰ ਕਰ ਰਿਹਾ, ਕੋਈ ਮਿਰਚਾਂ ਕਰ ਰਿਹਾ, ਕੋਈ ਪਿਆਜ਼ ਕੱਟ ਰਿਹਾ, ਕੋਈ ਕੜ੍ਹੀ ਬਣਾ ਰਿਹਾ, ਕੋਈ ਚੌਲ ਬਣਾ ਰਿਹਾ, ਕੋਈ ਆਟਾ ਗੁੰਨ ਰਿਹਾ। ਸਾਰੀਆਂ ਬੀਬੀਆਂ, ਸਾਰੀ ਸੰਗਤ ਰਲ ਮਿਲ ਕੇ ਸੇਵਾ ਕਰਦੀ ਹੈ। ਸੇਵਾ ਦਾ ਪੂਰਾ ਆਨੰਦ ਮਾਣਦੇ। ਦੇਖੋ ਪਿਆਜ਼ ਕਿੰਨੇ ਸੋਹਣੇ ਸਾਫ਼ ਸੁਥਰੇ ਧੋ ਕੇ ਕੱਟੇ ਆ, ਹੈ ਨਾ। ਹਰ ਚੀਜ਼ ਆਪਣੇ ਹੱਥ ਨਾਲ ਜਦੋਂ ਅਸੀਂ ਕਰਦੇ ਹਾਂ ਨਾ, ਅਤੇ ਉਹਦੀ ਜਿਹੜੀ ਗੱਲ ਹੀ ਅਲੱਗ ਹੁੰਦੀ, ਉਹਦਾ ਆਨੰਦ ਅਲੱਗ ਹੁੰਦਾ। ਦੇਖੋ ਹੁਣ ਧੁੱਪੇ ਬੈਠ ਕੇ ਸਾਰਿਆਂ ਨੇ ਗੋਭੀ ਕੱਟਣੀ ਹੈ ਮਿਲ ਕੇ, ਨਾਲੇ ਫਿਰ ਬਾਅਦ ਵਿੱਚ ਸਾਰੀ ਸੰਗਤ ਵਾਸਤੇ ਚਾਹ ਬਣਾਈ ਜਾਂਦੀ ਹੈ। ਚਾਹ ਪੀਂਦੇ ਹਾਂ ਜਦੋਂ, ਹੱਸਦੇ ਹਾਂ, ਨਾਮ ਸਿਮਰਨ ਦਾ ਅਭਿਆਸ ਕਰਦੇ ਹਾਂ, ਸਤਿਨਾਮ ਵਾਹਿਗੁਰੂ ਦੀ ਗੂੰਜ ਦੇ ਵਿੱਚ ਜਦੋਂ ਅਸੀਂ ਸੇਵਾ ਕਰਦੇ ਹਾਂ ਨਾ, ਆਹ ਚੀਜ਼ਾਂ ਸਾਡੇ ਕੋਲ ਖੁੰਝਦੀਆਂ ਜਾ ਰਹੀਆਂ ਨੇ। ਆਹ ਵਾਲੀ ਪਰੰਪਰਾ, ਆਹ ਵਾਲੀ ਸੇਵਾ ਨੂੰ ਅਸੀਂ ਮੁੱਖ ਤੌਰ 'ਤੇ ਅੱਗੇ ਰੱਖ ਕੇ ਫਿਰ ਚੱਲਣਾ ਸੀ। ਆਹ ਜਿਹੜੀਆਂ ਚੀਜ਼ਾਂ ਸਾਡੇ ਕੋਲੋਂ ਨਿਕਲਦੀਆਂ ਜਾ ਰਹੀਆਂ ਨੇ, ਆਹ ਸੇਵਾ ਸਾਨੂੰ ਮੂਹਰੇ ਅੱਗੇ ਰੱਖ ਕੇ ਫਿਰ ਚੱਲਣਾ ਚਾਹੀਦਾ। ਦੇਖੋ ਕਿੱਦਾਂ ਆਪ ਤੜਕਾ ਲਗਾਇਆ ਜਾ ਰਿਹਾ। ਆਪ ਤੜਕੇ ਵਿੱਚ ਆਪਣੇ ਹਿਸਾਬ ਦੇ ਨਾਲ ਪਿਆਜ਼, ਆਪਣੇ ਹਿਸਾਬ ਦੇ ਨਾਲ ਅਦਰਕ ਆਪਣੇ ਹੱਥਾਂ ਨਾਲ ਕੱਟਿਆ। ਇਹ ਨਹੀਂ ਕਿ ਸਭ ਕੁਛ ਗ੍ਰੈਂਡ ਕਰ ਲਿੱਤਾ। ਜਿਹੜੇ ਆਪਣੇ ਹੱਥਾਂ ਨਾਲ ਕੀਤੀ ਸੇਵਾ ਨਾ, ਉਹ ਅਸਲੀ ਸੇਵਾ ਪ੍ਰਵਾਨ ਆ। ਉਹਨੂੰ ਕਿਹਾ ਗਿਆ ਸੀ ਕਿ ਸਤਿਗੁਰ ਕੀ ਸੇਵਾ ਸਫਲ ਹੈ। ਸਾਰੀਆਂ ਬੀਬੀਆਂ ਸੰਗਤ ਨੇ ਮਿਲ ਕੇ ਸੇਵਾ ਕੀਤੀ ਹੈ। ਭੁੱਲਾਂ ਚੁੱਕਾਂ ਗਲਤੀਆਂ ਦੀ ਮਾਫ। ਵੀਡੀਓ ਚੰਗੀ ਲੱਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। Thank you.